ਪੰਥਕ ਸਫਾਂ ਦੇ ਵਿੱਚ ਬਹੁਤ ਕੁਝ ਇਸ ਵੇਲੇ ਚੱਲਦਾ ਪਿਆ, ਖਾਸ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ, ਪੈਰਲਲ ਖੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਔਰ ਲੰਘੇ ਕੱਲ੍ਹ ਇੱਕ ਆਡੀਓ ਬੀਬੀ ਜਗੀਰ ਕੌਰ ਦੇ ਨਾਲ ਕਿਸੇ ਨਾਲ ਫੋਨ ਕਾਲ ਦੇ ਉੱਤੇ ਗੱਲ ਕਰਦੇ ਆ ਤੇ ਉੱਥੇ ਵਿਵਾਦ ਹੋ ਜਾਂਦਾ। ਬਹੁਤ ਕੁਝ ਇਸ ਵੇਲੇ ਸਵਾਲਾਂ ਦਾ ਵਿਸ਼ਾ ਬਣਿਆ ਹੋਇਆ, ਜਿਹਦੇ ਬਾਰੇ ਗੱਲ ਕਰਨੀ ਲਾਜ਼ਮੀ ਹੈ। ਮੇਰੇ ਨਾਲ ਜੋ ਸ਼ਖਸ ਮੌਜੂਦ ਨੇ ਉਹ ਬਿਹਤਰ ਇਸ ਉੱਤੇ ਆਪਣੀ ਟਿੱਪਣੀ ਦੇ ਸਕਦੇ ਨੇ, ਸਮਝਾ ਸਕਦੇ ਨੇ ਕਿ ਅਸਲ 'ਚ ਚੱਲਦਾ ਕੀ ਪਿਆ। ਮੇਰੀ ਮੁਰਾਦ ਹੈਗੀ ਹੈ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਹੁਣਾਂ ਤੋਂ। ਸਰਦਾਰ ਗੁਰਪ੍ਰੀਤ ਸਿੰਘ ਜੀ, ਸਮਾਂ ਦਿੱਤਾ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਸ਼ੁਰੂਆਤ ਇਸੇ ਗੱਲ ਤੋਂ ਕਰਨੀ ਚਾਹੁੰਦਾ, ਲੰਘੇ ਦਿਨੀ ਇੱਕ ਆਡੀਓ ਵਾਇਰਲ ਹੁੰਦੀ ਹੈ, ਮੈਨੂੰ ਲੱਗਦਾ ਤੁਸੀਂ ਵੀ ਉਹ ਸੁਣੀ ਹੈ। ਇੱਕ ਫੋਨ ਕਾਲ ਕੀਤੀ ਜਾਂਦੀ ਹੈ ਬੀਬੀ ਜਗੀਰ ਕੌਰ ਨੂੰ ਔਰ ਉਹਦੇ ਵਿੱਚ ਤਾਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜੇ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਮਿਲ ਜਾਂਦੀ, ਜੇ ਬੀਬੀ ਜਗੀਰ ਕੌਰ ਨੂੰ ਕੋਈ ਅਹੁਦਾ ਮਿਲ ਜਾਂਦਾ ਤੇ ਫਿਰ ਅਕਾਲੀ ਦਲ ਬਾਦਲ ਧੜਾ ਭਗੌੜਾ ਧੜਾ ਹੋਣਾ ਹੀ ਨਹੀਂ ਸੀਗਾ। ਕੀ ਤੁਸੀਂ ਉਸ ਨੌਜਵਾਨ ਦੀ ਇਸ ਗੱਲ ਤੋਂ ਸਹਿਮਤੀ ਰੱਖਦੇ ਹੋ?
ਦੇਖੋ ਜੀ, ਗੱਲ ਏਦਾਂ ਹੈ ਕਿ ਸਹਿਮਤੀ ਅਸਹਿਮਤੀ ਵਾਲੀ ਗੱਲ ਨਹੀਂ ਸਾਹਿਬ ਸਿੰਘ ਜੀ, ਗੱਲ ਏਦਾਂ ਹੈ ਕਿ ਵੀ ਲੋਕਾਂ ਦੇ ਮਨਾਂ 'ਚ ਇਹੀ ਇਹੀ ਸ਼ੰਕਾ ਹੈ, ਇਹੀ ਖਦਸ਼ਾ ਹੈ ਕਿ ਵੀ ਜਿਹੜੇ ਇੱਥੇ ਇਹ ਪੁਰਾਣੇ ਲੀਡਰ ਵੀ ਜਿਹੜੇ ਭਾਵੇਂ ਬਾਗੀ ਜਾਂ ਜਾਂ ਦਾਗੀ ਦਲ ਵਾਲੇ ਸੀਗੇ, ਇਹਨਾਂ ਸਾਰਿਆਂ ਨੇ ਹੀ ਇੱਕ ਇਕਜੁੱਟ ਹੋ ਕੇ ਇਹਨਾਂ ਨੇ ਪੰਜਾਬ ਦਾ ਜਾਂ ਪੰਜਾਬੀਅਤ ਦਾ ਤੇ ਪੰਜਾਬ ਦੀ ਸਿਆਸਤ ਦਾ ਘਾਣ ਕੀਤਾ ਹੈਗਾ, ਠੀਕ ਹੈ ਨਾ।
ਹੂੰ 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 ਹੂੰ
ਮੈਂ ਤੇ ਸਮਝਦਾ ਕਿ ਵੀ ਪੰਜਾਬ ਅੱਜ ਦੀ ਜਿਹੜੀ ਸਥਿਤੀ ਹੈ ਨਾ, ਉਹ ਉਹ ਹੈਗਾ ਕਿ ਵੀ ਜਿਹੜਾ ਵੂਕਾ ਜਿਹੜਾ ਇੱਕ ਫੀਨੋਮਨਾ ਹੈ, ਅਗਰ ਉਹਨੂੰ ਵੇਖੀਏ volatile, uncertain, chaotic and ambiguous, ਇਹ ਪੰਜਾਬ ਦੀ ਸਥਿਤੀ ਅੱਜ ਦੀ ਡੇਟ ਦੀ ਹੈਗੀ।
ਹੂੰ ਹੂੰ
ਤੇ ਇਹਦੇ ਵਿੱਚ ਪੰਜਾਬ ਲੰਘ ਰਿਹਾ, ਕਿਉਂਕਿ ਇਹ ਜਿਹੜੇ ਪੁਰਾਣੇ ਸਿਆਸਤਦਾਨ ਸੀਗੇ ਉਹਨਾਂ ਨੇ ਤੇ ਆਪਣੀ ਜਿਹੜੀ ਉਹਨਾਂ ਨੇ ਕਾਰਜ ਕੀਤਾ ਸੀਗਾ ਉਹ ਤੇ ਜਗ ਜ਼ਾਹਿਰ ਹੋ ਗਿਆ, ਉਹਦੇ ਨਾਲ ਤੇ ਪੰਜਾਬ ਦਾ ਤੇ ਸਿੱਖਾਂ ਦਾ ਵੀ ਘਾਣ ਹੀ ਹੋਇਆ।
ਹੂੰ ਹੂੰ
ਸੋ ਇਹ ਇਹ ਜਿਹੜਾ ਸ਼ੰਕਾ ਜਿਹੜਾ ਇਹ ਨੌਜਵਾਨ ਜ਼ਾਹਿਰ ਕਰ ਰਿਹਾ ਹੈ ਕਿ ਵੀ ਅਗਰ ਤੁਹਾਨੂੰ ਕੁਰਸੀ ਦਾ ਲਾਲਚ ਦੇ ਦਿੱਤਾ ਜਾਂਦਾ ਤੁਸੀਂ ਨਹੀਂ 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 ਭਗੌੜੇ ਹੋਣੇ ਸੀਗੇ, ਇਹ ਤੇ ਦੇਖੋ ਹੁਣ ਇਹ ਸਾਰੀ ਗੱਲਾਂ ਆਮ ਆਮ ਜਨਤਾ ਦੇ ਵਿੱਚ ਤੇ ਇਹ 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 ਚਰਚਾਵਾਂ ਚੱਲ ਹੀ ਰਹੀਆਂ ਨੇ ਕਿ ਭਾਵੇਂ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ, ਭਾਵੇਂ ਚੰਦੂ ਮਾਜਰਾ ਦੀ ਗੱਲ ਕਰ ਲਈਏ, ਭਾਵੇਂ ਹੁਣ ਤੁਸੀਂ ਗੱਲ ਕਰੋ ਅਯਾਲੀ ਦੀ ਵੀ ਗੱਲ ਕਰ ਲਓ ਜਾਂ ਤੁਸੀਂ ਵਡਾਲੇ ਦੀ ਵੀ ਗੱਲ ਕਰ ਲਓ, ਇਹ ਵੀ ਸਾਰੇ ਹੀ ਸੁਖਬੀਰ ਨਾਲ ਹੀ ਸੀਗੇ ਨਾ ਪਿੱਛੇ।
ਹੂੰ ਹੂੰ ਹੂੰ
ਤੇ ਉਹ ਹੁਣ ਸੋ ਇਹ ਆਪਣੇ ਆਪ ਨੂੰ ਕਿੱਦਾਂ ਆਪਣੇ ਆਪ ਨੂੰ ਸੁਰਖਰੂ ਕਰਨਗੇ ਇਹ ਤੇ ਟਾਈਮ ਦੱਸੇਗਾ।
ਜੀ ਜੀ। ਹੂੰ
ਇਹ ਕਿੱਦਾਂ ਲੋਕਾਂ ਦੇ ਵਿੱਚ ਵਿਚਰਨਗੇ, ਇਹ ਕਿੱਦਾਂ ਲੋਕਾਂ ਨੂੰ ਆਸ਼ਵਾਸਨ ਦਿਵਾਉਣਗੇ ਕਿ ਭਾਈ ਅਸੀਂ ਨਹੀਂ, ਅਸੀਂ ਵਾਕਈ ਹੀ ਸਾਡੀ ਜਿਹੜੀ ਸੋਚ ਹੈ, ਸਾਡੇ ਜਿਹੜਾ ਸਾਡਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਬਦਲ ਗਿਆ ਹੈ, ਅਸੀਂ ਹੁਣ ਇਸ ਹਿਸਾਬ ਨਾਲ ਕੰਮ ਕਰਾਂਗੇ।
ਹੂੰ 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 ਹੂੰ
ਇਹ ਕਹਿੰਦਿਆਂ ਹੋਇਆਂ ਮੈਂ ਬਾਰ-ਬਾਰ ਇਹ ਚੀਜ਼ ਦੁਹਰਾ ਰਿਹਾ ਤੁਹਾਡੇ ਚੈਨਲ ਦੇ ਰਾਹੀਂ ਵੀ ਤੇ ਦੂਜਿਆਂ ਪਾਸੇ ਵੀ ਜਿੱਥੇ ਵੀ ਮੈਂ ਬਹਿੰਦਾ ਕਿ ਵੀ ਦੇਖੋ, ਅਸੀਂ ਚਾਹੁੰਦੇ ਹਾਂ ਕਿ ਵੀ ਪੰਜਾਬ ਜਿਹੜਾ ਹੈਗਾ, ਜਿਹੜੀ ਵੀ ਇੱਥੇ ਕੋਈ ਖੇਤਰੀ ਪਾਰਟੀ ਉਸਰ ਕੇ ਆਵੇ।
ਹੂੰ
ਕਿਉਂਕਿ ਲੋੜ ਹੈ ਕਿ ਵੀ ਹੁਣ ਨਵੀਂ ਖੇਤਰੀ ਪਾਰਟੀ ਨੂੰ ਇੱਥੇ ਆਉਣ ਦੀ ਲੋੜ ਹੈ, ਕਿਉਂਕਿ ਪੁਰਾਣੀ ਨੇ ਦਾ ਤੇ ਉਹ ਨਾਕਾਮਯਾਬ ਹੋ ਗਏ, ਉਹ ਤੇ ਲੋਕਾਂ ਨੂੰ ਸਭ ਸਪਸ਼ਟ ਪਤਾ ਲੱਗ ਗਿਆ, ਪੁਰਾਣੇ ਲੀਡਰ, ਪੁਰਾਣੀ ਪਾਰਟੀ, ਉਹ ਤੇ ਲੋਕਾਂ ਨੇ ਨਕਾਰਤੀ। ਹੁਣ ਗੱਲ ਏਦਾਂ ਹੈ ਕਿ ਵੀ ਜਿਹੜੀ ਨਵੀਂ ਆਣੀ ਹੈ ਉਹਦੇ ਵਿੱਚ ਲੋਕਾਂ ਦੀ ਕੀ ਸ਼ਮੂਲੀਅਤ ਹੋਣੀ ਚਾਹੀਦੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਵੀ ਲੋਕੀ ਜਿਹੜੇ ਨੇ, ਲੋਕ ਇਹ ਹੁਣ ਆਵਾਜ਼ ਚੱਕਣ ਕਿ ਜੀ ਅਸੀਂ ਅਸੀਂ ਵੀ ਆਪਣੀ ਜਿਹੜੀ ਗੱਲਬਾਤ ਹੈ, ਸਾਡੀ ਗੱਲਬਾਤ ਦੀ ਸੁਣਵਾਈ ਕਦੋਂ ਹੋਵੇਗੀ, ਤੇ ਸਾਨੂੰ ਇਹੋ ਜਿਹੀ ਪਾਰਟੀ ਦੀ ਲੋੜ ਹੈ ਜਿਹਦੇ ਵਿੱਚ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਦੇ ਵਿੱਚ ਧਿਆਨ ਪਾਰਟੀ ਵਾਲਿਆਂ ਦਾ ਲਿਆਉਣਾ ਚਾਹੀਦਾ ਹੈ। ਦੇਖੋ, ਪੁਰਾਣੀ ਜਿਹੜਾ ਪੁਰਾਣਾ ਜਿਹੜਾ ਅਕਾਲੀ ਦਲ ਸੀਗਾ ਨਾ, ਇਹਨਾਂ ਕੋਲ ਇੱਕ ਬੜਾ ਵਧੀਆ ਸਿਸਟਮ ਹੁੰਦਾ ਸੀਗਾ ਸਰਕਲ ਜਥੇਦਾਰ ਦਾ, ਉਹ ਬੜੇ ਅਹਿਮ ਬੰਦੇ ਸੀ। ਉਹ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਸੀਗੀਆਂ, ਉਹਨਾਂ ਦੀ ਭਾਵਨਾਵਾਂ ਸੀਗੀਆਂ, ਉਹਨਾਂ ਨੂੰ ਲਿਆ ਕੇ ਤੇ ਉਹ ਪਾਰਟੀ 'ਚ ਡਿਸਕਸ ਕੀਤਿਆ ਜਾਂਦਾ ਸੀਗਾ। ਇਹ ਇਹ ਹੁੰਦਾ ਸੀਗਾ ਜਦੋਂ ਪੁਰਾਣਾ, ਜਦੋਂ ਐਕਚੁਅਲੀ ਬਾਟਮ ਅਪ ਅਪਰੋਚ ਦਾ ਇੱਕ ਤਰੀਕਾ ਸੀਗਾ ਕਿ ਆਪਾਂ ਆਪਾਂ ਲੋਕਾਂ ਦੀ ਤਾਂ ਗੱਲ ਸੁਣੀਏ ਨਾ ਕਿ ਵੀ ਲੋਕ ਕੀ ਚਾਹੁੰਦੇ ਨੇ। ਪਰ ਹੌਲੇ ਹੌਲੇ ਕਰਦੇ ਮੈਂ ਇੱਕ ਪਿੱਛੇ ਇੱਥੇ ਇੱਕ ਹੋਇਆ ਸੀਗਾ ਸੈਮੀਨਾਰ, ਉਹਦੇ ਵਿੱਚ ਡਾਕਟਰ ਕਹਿਰ ਸਿੰਘ ਨੇ, ਉਹ ਕੋਈ ਜਰਮਨ ਸੋਸ਼ੀਓਲੋਜਿਸਟ ਸੀਗਾ ਮਾਈਕਲਸ ਏਦਾਂ ਕੁਝ ਕਰਕੇ, ਉਹਨੇ ਇੱਕ ਗੱਲ ਬੜੀ ਵਧੀਆ ਕੀਤੀ ਸੀਗੀ, ਮੈਂ ਖਿਆਲ ਉੱਨੀ ਸੌ ਗਿਆਰਾਂ ਦੇ ਵਿੱਚ, the iron law of oligarchy, ਕਿ ਜਿਹੜੀਆਂ ਸੋ ਕਾਲਡ ਆਪਣੇ ਆਪ ਨੂੰ ਜਮਹੂਰੀਅਤ ਵਾਲੀ ਵੀ ਪਾਰਟੀ ਕਹਿੰਦੀਆਂ ਨੇ, ਪਰ ਉਹਦੇ ਵਿੱਚ ਸਿਰਫ ਸਿਲੈਕਟ ਜਿਹੜਾ ਐਲੀਟ ਫਿਊ ਹੁੰਦਾ ਹੈ ਨਾ, ਉਹ ਆਪਣੇ ਆਪ ਨੂੰ ਕਾਬਜ਼ ਕਰਕੇ ਰੱਖ ਦਿੰਦਾ। ਸੋ ਉਹ ਓਲੀਗਾਰਕਸ ਬਣ ਜਾਂਦੇ ਨੇ। ਉਹ ਸਗੋਂ ਪਾਰਟੀ ਨੂੰ ਨਾ ਇੱਕ ਆਪਣੀ ਸਿਆਸਤ ਮਤਲਬ ਕਹਿ ਲਓ ਜਾਂ ਆਪਣੀ ਇੱਕ ਕਿੰਗਡਮ ਕਹਿ ਲਓ ਵਜੋਂ ਉਹ ਉਹਨੂੰ ਸਮਝਣਾ ਸ਼ੁਰੂ ਕਰ ਦਿੰਦੇ ਨੇ। ਤਾਂ ਹੀ ਤਾਂ ਹੁਣ ਤੁਸੀਂ ਦੇਖ ਲਓ, ਅਕਾਲੀ ਦਲ ਦਾ ਵੀ ਤੁਸੀਂ ਗੱਲ ਕਰ ਲਓ ਕਿ ਛਿਆਨਵੇਂ ਤੋਂ ਲੈ ਕੇ ਅੱਠ ਤੱਕ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ, ਅੱਠ ਤੋਂ ਲੈ ਕੇ ਹੁਣ ਤੱਕ ਉਹ ਸਮਾਲ ਪੀਰੀਅਡ ਜਦੋਂ ਭੁੰਡਰ ਦਾ ਤੁਸੀਂ ਕੱਢ ਦਿਓ ਜਿਹੜਾ ਉਹ ਕਾਰਜਕਾਰੀ ਸੀਗਾ, ਤੇ ਉਹ ਸੁਖਬੀਰ ਪ੍ਰਧਾਨ, ਕਿ ਵੀ ਇਹ ਤੁਹਾਡੇ ਕੋਲ ਹੋਰ ਕੋਈ ਮਤਲਬ। ਸੋ ਇਹ ਜਿਹੜਾ ਹੈ ਨਾ ਆਇਰਨ ਲਾਅ ਆਫ ਓਲੀਗਾਰਕੀ, ਇਹ ਹੁਣ ਇਹ ਸਾਰੇ ਬੰਦੇ ਜਿਹੜੇ ਨੇ, ਮੈਂ ਸਿਰਫ ਐਸੇ ਮੈਂ ਬਾਤ ਐਸੇ ਦੀ ਬਾਦਲ ਦੀ ਗੱਲ ਨਹੀਂ ਕਰ ਰਿਹਾ, ਮੈਂ ਹੋਰ ਵੀ ਜਿਹੜੀਆਂ ਸਾਡੀਆਂ ਸਿੱਖਾਂ ਦੀ ਪਾਰਟੀਆਂ ਨੇ ਉਹਨਾਂ ਵਿੱਚ ਵੀ ਜਦ ਤਾਈਂ ਅਸੀਂ ਉਹ ਇਹੋ ਜਿਹਾ ਇੱਕ ਰਵੱਈਆ ਨਹੀਂ ਨਾ ਇਖਤਿਆਰ ਕਰਾਂਗੇ ਜਿੱਥੇ ਜਿਹੜੇ ਬੰਦੇ ਉਸ ਸੰਸਥਾ ਦੇ, ਉਸ ਪਾਰਟੀ ਦੇ ਮੈਂਬਰ ਨੇ, ਉਹਨਾਂ ਦੀ ਜਿਹੜੀਆਂ ਉਹਨਾਂ ਦੀ ਜਿਹੜੇ ਰਾਏ ਨੇ ਨਾ, ਮਤਲਬ ਇੱਕ ਆਮ ਆਦਮੀ ਕਿਉਂ ਨਹੀਂ ਪਾਰਟੀ ਦਾ ਪ੍ਰਧਾਨ ਬਣ ਸਕਦਾ? ਜ਼ਰੂਰੀ ਤਾਂ ਨਹੀਂ ਕਿ ਵੀ ਸਿਰਫ ਉਹੀ ਜਿਹੜੇ ਐਸਟੈਬਲਿਸ਼ ਨੇ ਉਹੀ ਬਣਨਗੇ। ਆਫਟਰ ਆਲ ਲੋਕਾਂ ਦੀ ਤੁਸੀਂ ਲੋਕਾਂ ਨੂੰ ਤੁਸੀਂ ਉੱਤੇ ਉੱਠਣ ਦਿਓ। And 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 more importantly, ਚਲੋ ਉਹ ਲੋਕ ਭਾਵੇਂ ਉੱਥੇ ਆਣ ਆਣਾ ਚਾਹਣ ਨਾ ਆਣ, ਬਟ ਉਹਨਾਂ ਦੀ ਗੱਲ ਤਾਂ ਤੁਹਾਨੂੰ ਸੁਣਨੀ ਚਾਹੀਦੀ ਹੈ। ਸੋ ਇਹ ਜਿਹੜਾ ਸਟਰਕਚਰਲ ਚੇਂਜ ਹੈ, ਭਾਵੇਂ ਉਹ ਸਿਆਸਤ ਦੇ ਵਿੱਚ ਹੋਏ ਪੰਜਾਬ ਦੀ, ਭਾਵੇਂ ਉਹ ਪੰਥ ਦੀ ਹੈ, ਜਿਹੜੀਆਂ ਸਾਡੀ ਸਮੱਸਿਆਵਾਂ ਨੇ, ਜਦ ਤਾਈਂ ਸਰਬੱਤ ਖਾਲਸਾ ਉਹ ਵੀ ਉਹ ਵੀ ਇਸ ਚੀਜ਼ ਦਾ ਪ੍ਰਤੀਕ ਹੈ ਕਿ ਵੀ ਤੁਸੀਂ ਸਿੱਖਾਂ ਦੀ ਤੁਸੀਂ ਭਾਵਨਾਵਾਂ ਦੀ ਤਰਜਮਾਨੀ ਕਰਨੀ ਹੈ ਤੇ ਉਹਨਾਂ ਦੀ ਰਾਏ ਲੈ ਕੇ ਹੀ ਗੱਲ ਹੋਣੀ ਹੈ, ਤੇ ਉਹਨਾਂ ਦੇ ਗੱਲਬਾਤ ਕੀਤਿਆਂ ਬਗੈਰ ਤੁਸੀਂ ਕੋਈ ਫੈਸਲਾ ਨਹੀਂ ਉੱਤੋਂ ਠੋਕ ਸਕਦੇ।
ਇਹੀ ਗੱਲ ਇਹੀ ਗੱਲ ਸਾਡੇ ਸਿਆਸਤਦਾਨਾਂ ਨੂੰ ਵੀ ਸਮਝ ਲੈਣੀ ਚਾਹੀਦੀ ਹੈ ਕਿ ਹੁਣ ਟਾਈਮ ਹਟ ਗਿਆ, ਲੋਕੀ ਜਾਗਰੂਕ ਹੋ ਗਏ ਨੇ, ਲੋਕੀ ਇਹ ਸਮਝਣ ਇਹ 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 ਚਾਹੁੰਦੇ ਨੇ ਕਿ ਜਿਹੜੀ ਵੀ ਹੁਣ ਖੇਤਰੀ ਪਾਰਟੀ ਇੱਥੇ ਉਸਰ ਕੇ ਆਵੇ, ਉਹਦੇ ਵਿੱਚ ਸਾਨੂੰ ਦੱਸੋ ਕਿ ਵੀ ਅਸੀਂ ਵਾਕਈ ਹੀ ਅਸੀਂ ਉਹਦੇ ਇੱਕ ਜਾਗਦੇ ਜੂਗਦੇ ਮੈਂਬਰ ਹਾਂ ਕਿ ਸਾਨੂੰ ਤੁਸੀਂ ਸਿਰਫ ਇੱਕ ਵੋਟ ਕਰਕੇ ਹੀ ਤੁਸੀਂ ਸਾਨੂੰ ਸਮਝਦੇ ਹੋ ਕਿ ਵੀ ਅਸੀਂ ਤੁਹਾਡੀ ਸਿਰਫ ਇੱਕ ਵੋਟ ਹੀ ਹਾਂ।
ਹੂੰ ਹੂੰ ਗੁਰਪ੍ਰੀਤ ਸਿੰਘ ਜੀ, ਕੱਲ ਇੱਕ ਹੋਰ ਐਲਾਨ ਵੀ ਹੋਇਆ, ਇੱਕ ਪੈਰਲਲ ਅਕਾਲੀ ਦਲ ਕਹਿੰਦੇ ਖੜਾ ਕੀਤਾ ਜਾ ਰਿਹਾ, ਗੁਰਪ੍ਰਤਾਪ ਵਡਾਲਾ ਨੇ ਇਹ ਐਲਾਨ ਕੀਤਾ। ਮੈਨੂੰ ਇਹ ਗੱਲ ਸੁਣ ਕੇ ਗੁਰਪ੍ਰਤਾਪ ਵਡਾਲਾ ਦੀ ਹੀ ਇੱਕ ਸਟੇਟਮੈਂਟ ਚੇਤੇ ਆ ਗਈ। ਦਰਅਸਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਕਾਂਡ ਵਾਪਰਿਆ ਸੀ, ਉਸ ਤੋਂ ਬਾਅਦ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਇੱਕ ਵਾਰ ਇੱਕ ਸਵਾਲ ਕੀਤਾ ਗਿਆ ਇਸੇ ਚੀਜ਼ ਬਾਰੇ। ਉਹ ਕਹਿੰਦੇ ਕਿ ਅਸੀਂ ਸੋਚਦੇ ਸੀ ਕਿ ਪੰਥ ਇਹਨਾਂ ਮਸਲਿਆਂ ਨੂੰ ਭੁੱਲ ਗਿਆ ਹੋਵੇਗਾ, ਤੇ ਜੇ ਗੁਰਪ੍ਰਤਾਪ ਵਡਾਲਾ ਇਹੀ ਐਟੀਟਿਊਡ ਲੈ ਕੇ ਅੱਗੇ ਚੱਲੇ ਹੋਏ ਹੈ ਤੇ ਫਿਰ ਪੈਰਲਲ ਅਕਾਲੀ ਦਲ ਖੜਾ ਕਰਨ ਦਾ ਮਤਲਬ ਹੀ ਕੀ ਰਹਿ ਗਿਆ?
ਦੇਖੋ, ਗੱਲ ਏਦਾਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗੱਲ ਕੀਤੀ ਹੋਈ ਹੈ, ਵਡਾਲਾ ਹੋਵੇ, ਜੋ ਮਰਜ਼ੀ ਹੋਵੇ, ਇਹਨਾਂ ਸਾਰਿਆਂ ਨੇ ਇਹਨਾਂ ਸਾਰਿਆਂ ਨੇ ਆਪਣੀਆਂ ਕੁਰਸੀਆਂ ਦਾ ਨਿੱਘ ਮਾਣਿਆ ਹੈਗਾ ਇਹ ਅਕਾਲੀ ਦਲ ਚ ਹੁੰਦਿਆਂ ਹੋਇਆਂ।
ਹੂੰ
ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਲੋਕਾਂ ਦੇ ਜਗ ਜ਼ਾਹਿਰ ਹੈ। ਹੁਣ ਇਹਨਾਂ ਨੂੰ ਇਹ ਗੱਲਾਂ ਬਾਤਾਂ ਰਾਹੀਂ, ਕਿਉਂਕਿ ਹੁਣ ਸੁਖਬੀਰ ਤੋਂ ਅੱਡ ਹੋ ਗਏ ਨੇ, ਇਹ ਸਮਝਦੇ ਨੇ ਕਿ ਵੀ ਸੁਖਬੀਰ ਨਹੀਂ ਹੈਗਾ ਤੇ ਫਿਰ ਅਸੀਂ ਆ ਗਏ।
ਹੂੰ
ਅਰੇ ਭਾਈ, ਅਗਰ ਉੱਥੇ ਸਿਰਫ ਚਿਹਰਾ ਹੀ ਬਦਲਣਾ ਹੈ ਤੇ ਤੁਹਾਡੀ ਜਿਹੜੀ ਸੋਚ ਹੈ ਉਹ ਨਹੀਂ ਬਦਲਣੀ, ਤੇ ਫਿਰ ਸੁਖਬੀਰ ਮਾੜਾ ਹੈ।
ਹੂੰ
ਸੋ ਮੇਰਾ ਕਹਿਣ ਦਾ ਭਾਵ ਹੈਗਾ ਆਪਾਂ ਪਰਸਨਲ ਚੀਜ਼ ਦੇ ਉੱਤੇ ਆਪਾਂ ਨਾ ਜਾਈਏ, ਆਪਾਂ ਗੱਲ ਕਰੀਏ ਜਿਹੜਾ ਕਿ ਅਸੀਂ ਅਸੀਂ ਸਟਰਕਚਰਲ ਚੇਂਜ ਕੀ ਅਸੀਂ ਚਾਹੁੰਦੇ ਹਾਂ ਪਾਰਟੀ ਦੇ ਵਿੱਚ, ਉਸ ਚੀਜ਼ ਨੂੰ ਆਪਾਂ ਉਭਾਰੀਏ, ਨਾ ਕਿ ਇੱਕ ਤੁਸੀਂ ਵਿਅਕਤੀਗਤ ਉੱਤੇ ਤੁਸੀਂ ਪਰਸਨਲ ਅਟੈਕ ਕਰਕੇ ਦੇਖੋ ਜੀ ਅਸੀਂ ਤੇ ਚਲੋ ਇਹਨੂੰ ਛੱਡਤਾ ਜੀ, ਇਹ ਤੇ ਬੰਦਾ ਹੀ ਮਾੜਾ ਸੀਗਾ।
ਹੂੰ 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 ਹੂੰ
ਉਹ ਬੰਦਾ ਮਾੜਾ ਸੀਗਾ, ਤੁਸੀਂ ਕਈ ਸਾਲ ਉਹਦੇ ਨਾਲ ਰਹੇ ਹੋ, ਤੁਸੀਂ ਆਪਣੇ ਆਪ ਨੂੰ ਤਾਂ ਤੁਸੀਂ ਪੋਜ਼ਿਟਿਵ ਕਹੋ ਨਾ ਕਿ ਤੁਸੀਂ ਕੀ ਕਰ ਰਹੇ ਹੋ।
ਹੂੰ ਹੂੰ
ਤੁਸੀਂ ਆਪਣੇ ਆਪ ਨੂੰ ਕਹੋ, ਤੁਸੀਂ ਲੋਕਾਂ ਦੇ ਵਿੱਚ ਵਿਚਰਨਾ ਹੈ, ਤੁਸੀਂ ਦੱਸੋ ਕਿ ਵੀ ਅਸੀਂ ਕੀ ਕਰ ਰਹੇ ਹਾਂ, ਅਸੀਂ ਕੀ ਕਰਨਾ ਚਾਹੁੰਦੇ ਹਾਂ।
ਹੂੰ ਹੂੰ
ਉਹ ਤਾਂ ਤੁਸੀਂ ਦੱਸ ਨਹੀਂ ਰਹੇ। You are again playing negative politics ਕਿ ਉਹ ਮਾੜਾ ਹੈ ਤੇ ਦੇਅਰਫੋਰ ਅਸੀਂ ਚੰਗੇ ਹੋਵਾਂਗੇ।
ਹੂੰ
ਨਹੀਂ ਬਈ, ਉਹ ਗੱਲ ਨਹੀਂ ਹੈਗੀ। ਹੁਣ ਦੇਖੋ, ਤੁਸੀਂ ਅੱਜ ਵੀ ਦੇਖ ਲਓ, ਇਸੀ ਕਰਕੇ ਜਿਹੜਾ ਜਿਹੜਾ ਤਿੰਨ ਸਾਲ ਪਹਿਲਾਂ ਅਸੀਂ aam admi party ਇੱਥੇ ਆ ਗਈ, ਠੀਕ ਹੈ ਨਾ ਜੀ, ਲੋਕਾਂ ਨੇ ਬਦਲਾ ਲਿੱਤਾ ਜਿਹੜੇ ਕਿ ਉਸ ਟਾਈਮ ਦੇ ਐਸਟੈਬਲਿਸ਼ ਪਾਰਟੀਆਂ ਸੀਗੀਆਂ, ਉਹਨਾਂ ਤੋਂ ਤੰਗ ਆ ਕੇ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਇੱਕ ਨਵੀਂ ਬੰਦਿਆਂ ਨੂੰ ਅਸੀਂ ਮੌਕਾ ਦਈਏ, ਠੀਕ ਹੈ ਨਾ।
ਹੂੰ ਹੂੰ
ਪਰ ਉਹਨਾਂ ਨੇ ਵੀ ਕੁਝ ਨਹੀਂ ਦੱਸਿਆ ਸੀਗਾ ਕਿ ਵੀ ਉਹਨਾਂ ਦਾ ਪੋਜ਼ਿਟਿਵ ਕੀ ਮੈਨੀਫੈਸਟੋ ਸੀਗਾ ਜਾਂ ਉਹਨਾਂ ਦਾ ਪੋਜ਼ਿਟਿਵ ਕੀ ਉਹਨਾਂ ਨੇ ਕਰਨਾ ਸੀਗਾ, ਤੇ ਨਹੀਂ ਕੀਤਾ।
ਹੂੰ
ਤੇ ਹੁਣ ਲੋਕੀ ਵੀ ਨਾਰਾਜ਼ ਹੋ ਰਹੇ ਨੇ, ਜਿਹੜਾ ਉਹਨਾਂ ਨੇ ਮੈਨੀਫੈਸਟੋ ਲਿਖਿਆ ਨਹੀਂ ਲਿਖਿਆ ਜੋ ਵੀ ਹੈਗਾ, ਕਈ ਚੀਜ਼ਾਂ ਉਹਨਾਂ ਨੇ ਥੋੜੀ ਬਹੁਤੀਆਂ ਕੀਤੀਆਂ, ਕਈ ਉਹਨਾਂ ਨੇ ਕੀਤੀਆਂ ਵੀ ਨਹੀਂ, ਸੋ ਲੋਕੀ ਨਾਰਾਜ਼ ਨੇ। ਸੋ ਇਦਾਂ ਹੀ ਸੇਮ ਥਿੰਗ, ਤੁਸੀਂ ਆਪਣੇ ਆਪ ਨੂੰ ਇਹ ਪਰਸਨਲ ਪਰਸਨੈਲਿਟੀ ਉੱਤੇ ਨਾ ਤੁਸੀਂ ਕਰੋ, ਤੁਸੀਂ ਤੁਸੀਂ ਕਰੋ ਕਿ ਵੀ ਅਸੀਂ ਸਟਰਕਚਰਲ ਸਾਡਾ ਜੀ ਇਹ ਸਾਡਾ ਸੰਵਿਧਾਨ ਹੋਏਗਾ, ਇਹ ਨਵੀਂ ਪਾਰਟੀ ਅਸੀਂ ਉਸਾਰਾਂਗੇ, ਅਸੀਂ ਇਸ ਹਿਸਾਬ ਨਾਲ ਕੰਮ ਕਰਾਂਗੇ।
ਹੂੰ ਹੂੰ।
ਲੋਕੀ ਅਗਰ ਉਸ ਚੀਜ਼ ਨਾਲ ਸਹਿਮਤ ਨੇ ਤੇ ਉਹ ਤੁਹਾਡੇ ਵੱਲ ਆ ਜਾਣਗੇ, ਜੇ ਨਹੀਂ, ਜੇ ਸਹਿਮਤ ਨੇ ਤੇ ਫਿਰ ਉਹ ਹਾਲੀ ਫਿਰ ਹੋਰ ਹੋਰ ਕੋਈ ਹੱਲ ਲੱਭਣਗੇ।
ਮਤਲਬ ਇਹਨੂੰ ਘੁੰਮ ਫਿਰਾ ਕੇ ਆਪਾਂ ਜੇ ਕਿਸੇ ਇੱਕ ਨਿਚੋੜ ਤੇ ਪਹੁੰਚਣਾ ਹੋਵੇ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜੇ ਨਵਾਂ ਅਕਾਲੀ ਦਲ ਬਣ ਰਿਹਾ ਤੇ ਉਹ ਮਹਿਜ਼ ਜਥੇਦਾਰੀ ਦੀ ਜਾਂ ਪ੍ਰਧਾਨਗੀ ਦੀ ਲਾਲਸਾ ਅਧੀਨ ਬਣਦਾ ਪਿਆ। ਇਹ ਸਹੀ ਹੋਵੇਗਾ ਕਹਿਣਾ ਜਾਂ ਕੁਝ ਹੋਰ ਵੀ ਹੋ ਸਕਦਾ ਇਹਦਾ ਮਸਲਾ?
ਫਿਲਹਾਲ ਤਾਂ ਫਿਲਹਾਲ ਤਾਂ ਸਾਹਿਬ ਸਿੰਘ ਜੀ, ਮੈਨੂੰ ਤਾਂ ਹਾਲੀ ਕੁਛ ਨਹੀਂ ਦੱਸਿਆ। ਅਸੀਂ ਤੇ ਇਹਨਾਂ ਨੂੰ ਵੀ ਇਹੀ ਕਹੀ ਜਾ ਰਹੇ ਨੇ ਕਿ ਵੀ ਤੁਸੀਂ ਜਿਹੜੇ ਮੈਂਬਰਸ਼ਿਪ ਡਰਾਈਵ ਕਰ ਰਹੇ ਹੋ, ਠੀਕ ਹੈ, ਤੁਹਾਨੂੰ ਅਕਾਲ ਤਖਤ ਤੋਂ ਮਾਨਤਾ ਮਿਲੀ ਹੋਈ ਹੈ, ਪਰ ਤੁਸੀਂ ਇੱਕ ਕੰਮ ਕਰੋ, ਤੁਸੀਂ ਉਹ ਜਨਤਕ ਤਾਂ ਕਰੋ ਕਿ ਤੁਸੀਂ ਤੁਹਾਡਾ ਫਾਰਮ ਤੇ ਤੁਸੀਂ, ਐਟਲੀਸਟ ਮੇਰੇ ਕੋਲ ਤੇ ਹਾਲੀ ਫਾਰਮ ਨਹੀਂ ਆਇਆ ਕਿ ਵੀ ਉਸ ਫਾਰਮ ਤੇ ਕੀ ਲਿਖਿਆ ਹੈ।
ਹੂੰ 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 ਜੀ ਹੂੰ ਜੀ
ਸਿਰਫ ਇਹੀ ਲਿਖਿਆ ਹੈ ਕਿ ਵੀ ਨਾਂ, ਪਿਤਾ ਦਾ ਨਾਂ ਜਾਂ ਜਾਂ you know ਪਤੀ ਦਾ ਨਾਂ ਜਾਂ ਜੋ ਵੀ ਹੈਗਾ, I don't know, ਹੈ ਨਾ, ਕਿ ਵੀ ਹਾਂ ਜੀ ਮੈਂ ਮੈਂਬਰ ਬਣ ਗਿਆ ਜਾਂ ਬਣ ਗਈ। ਕਿ ਬਈ ਕਾਹਦੇ ਲਈ ਬਣੇ ਹੋ?
ਹੂੰ ਹੂੰ
ਉਹ ਬੰਦੇ ਸਗੋਂ ਜਿਹੜਾ ਬੰਦਾ ਬਣ ਰਿਹਾ ਹੈ, ਜਿਹੜੇ ਜਿਹੜੇ ਸ਼ਖਸ ਬਣ ਰਹੇ ਨੇ, ਬੰਦਾ ਜਾਂ ਬੀਬੀ ਮੇਰੀ, ਉਹ ਅਗਰ ਪਾਰਟੀ ਉਹ ਬਣ ਰਹੇ ਨੇ ਤੇ ਉਹਨਾਂ ਨੂੰ ਇਹ ਸਗੋਂ ਸਵਾਲ ਪੁੱਛਣਾ ਚਾਹੀਦਾ ਕਿ ਜੀ ਅਸੀਂ ਮੈਂਬਰ ਤੇ ਬਣ ਰਹੇ ਹਾਂ ਇਸ ਇਸ ਮੈਂਬਰਸ਼ਿਪ ਡਰਾਈਵ ਤੇ, ਇੱਕ ਨਵੀਂ ਪਾਰਟੀ ਉਸਾਰਨ ਲਈ ਅਸੀਂ ਮੈਂਬਰ ਬਣ ਰਹੇ ਹਾਂ, ਪਰ ਸਾਨੂੰ ਦੱਸੋ ਕਿ ਵੀ ਸਾਡਾ ਇਹਦੇ ਵਿੱਚ ਆਇਆ ਕਿ ਕੋਈ ਰੋਲ ਹੋਏਗਾ ਕਿ ਨਹੀਂ, ਕਿ ਅਸੀਂ ਸਿਰਫ ਅਸੀਂ ਸਾਨੂੰ ਸਿਰਫ ਭੇਡ ਬੱਕਰੀਆਂ ਸਮਝ ਕੇ ਤੁਸੀਂ ਤੋਰੀ ਜਾਓਗੇ, ਹੱਕੀ ਜਾਓਗੇ, ਜਿੱਦਾਂ ਤੁਸੀਂ ਪੁਰਾਣਾ ਕਰਦੇ ਰਹੇ ਹੋ ਕਿ ਵੀ ਜੋ ਅਸੀਂ ਫੈਸਲਾ ਕਰ ਲਿਆ ਵੀ ਤੁਹਾਨੂੰ ਤਾਂ ਮੰਨਣਾ ਹੀ ਪੈਣਾ ਹੈ, ਅਸੀਂ ਅਸੀਂ ਸਾਨੂੰ ਪਤਾ ਹੈ ਸਾਰਾ ਕੁਝ, ਤੁਹਾਨੂੰ ਤਾਂ ਕੱਖ ਨਹੀਂ ਪਤਾ।
ਹੂੰ ਯੋਗਦਾਨ ਕੀ ਹੋਏ? ਹੂੰ ਹੂੰ
ਨਹੀਂ, ਇਹ ਕੰਮ ਨਹੀਂ ਚੱਲਣਾ ਹੁਣ।
ਹੂੰ
ਹੁਣ ਪੰਜਾਬ ਨੂੰ ਅਗਰ ਹੁਣ ਇਹ ਜਿਹੜੀ ਚਰਨਿੰਗ ਹੋ ਰਹੀ ਹੈ, ਮੈਂ ਸਮਝਦਾ ਰੱਬ ਦੀ ਮਿਹਰ ਨਾਲ ਇਸ ਚਰਨਿੰਗ ਦੇ ਵਿੱਚ ਕੁਝ ਚੰਗਾ ਹੀ ਨਿਕਲੇਗਾ ਤੇ ਪੰਜਾਬ ਦੀ ਆਵਾਮ ਵੀ ਜਾਗਰੂਕ ਹੋ ਗਈ ਹੈ ਤੇ ਉਹਨਾਂ ਨੂੰ ਵੀ ਇਹ ਸਵਾਲ ਪੁੱਛਣੇ ਚਾਹੀਦੇ ਨੇ ਜਿਹੜੇ ਉਹਨਾਂ ਕੋਲ ਬੰਦੇ ਆ ਰਹੇ ਨੇ ਕਿ ਵੀ ਸਾਡੇ ਕੋਲ ਚੈੱਕਸ ਐਂਡ ਬੈਲੈਂਸਸ ਕਿੱਦਾਂ ਹੋਣਗੀਆਂ, ਤੁਸੀਂ ਕੰਮ ਨਹੀਂ ਕਰੋਗੇ ਅਸੀਂ ਤੁਹਾਨੂੰ ਹਟਾਉਣ ਦੇ ਵਿੱਚ ਸਾਡੇ ਕੋਲ ਕੀ ਹੋਏਗਾ ਕਿ ਵੀ ਤੁਸੀਂ ਸਾਡੀਆਂ ਸਮੱਸਿਆਵਾਂ ਦੀ, ਸਾਡੀਆਂ ਭਾਵਨਾਵਾਂ ਦੀ ਤੁਸੀਂ ਤਰਜਮਾਨੀ ਨਹੀਂ ਕਰ ਰਹੇ, ਸਾਨੂੰ ਦੱਸੋ ਕਿ ਵੀ ਸਾਡਾ ਇਹਦੇ ਵਿੱਚ ਕੀ ਹੱਥ ਹੋਵੇਗਾ, ਅਸੀਂ ਕੀ ਵਾਟ ਸਾਡਾ ਰੋਲ ਕੀ ਹੋਏਗਾ ਅਗਾਂਹ ਲਈ।
ਹੂੰ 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 ਤੁਹਾਨੂੰ ਐ ਨਹੀਂ ਲੱਗਦਾ ਗੁਰਪ੍ਰੀਤ ਗੁਰਪ੍ਰੀਤ ਸਿੰਘ ਜੀ ਕਿ ਜਿੱਦਾਂ ਜਿੱਦਾਂ ਅਕਾਲੀ ਦਲ ਵਧੀ ਜਾਣਗੇ, ਜਿੱਦਾਂ ਜਿੱਦਾਂ ਇਹ ਧੜੇ ਵਧੀ ਜਾਣਗੇ, ਉਦਾਂ ਉਦਾਂ ਕਿਤੇ ਨਾ ਕਿਤੇ ਪੰਥਕ ਵੋਟ ਜਿਹੜੀ ਹੈ ਉਹ ਸੈਕਰੀਫਾਈਸ ਹੋਊਗੀ, ਉਹ ਜ਼ਿਆਦਾ ਵੰਡੀ ਜਾਊਗੀ, ਉਹ ਓਨਾ ਹੀ ਜ਼ਿਆਦਾ ਪੰਜਾਬ ਦਾ ਜਿਹੜਾ VOTING system ਹੈ ਉਹ ਕੰਜਸਟਡ ਜਿਹਾ ਹੋ ਜਾਊਗਾ, ਤੇ ਇਹਦੇ ਨਾਲ ਸਿੱਧੀ ਸਿੱਧੀ ਜਿਹੜੀਆਂ ਨੈਸ਼ਨਲ ਪੋਲਿਟਿਕਸ ਵਿੱਚ ਪਾਰਟੀਆਂ ਹੈਗੀਆਂ ਨੇ ਉਹਨਾਂ ਨੂੰ ਫਾਇਦਾ ਪਹੁੰਚ ਸਕਦਾ, ਰਾਦਰ ਪੰਜਾਬ ਨੂੰ ਕੋਈ ਖੇਤਰੀ ਪਾਰਟੀ ਮਿਲੇ। ਇਹ ਤਾਂ ਫਿਰ ਨੈਸ਼ਨਲ ਪਾਰਟੀਆਂ ਦੇ ਵਿੱਚ ਹੀ ਕੰਪੀਟੀਸ਼ਨ ਬਾਅਦ ਚ ਰਹਿ ਜਾਊਗਾ।
ਬਿਲਕੁਲ, ਦੇਖੋ ਜੀ, ਗੱਲ ਏਦਾਂ ਹੈ ਕਿ ਉਹ ਤੇ ਕਹਿੰਦੇ ਨੇ ਨਾ ਕਿ ਵੀ ਡਿਵਾਈਡ ਐਂਡ ਰੂਲ ਤੇ ਬੜੀ ਪੁਰਾਣੀ ਅੰਗਰੇਜ਼ਾਂ ਦੀ ਪਾਲਿਸੀ ਰਹੀ ਹੈ, ਤੇ ਅਗਰ ਤੁਸੀਂ ਸਾਡੀ ਇਲੈਕਟੋਰੇਟ ਨੂੰ ਹੀ ਅਗਰ ਤੁਸੀਂ ਡਿਵਾਈਡ ਕਰ ਦੇਣਾ, ਇਹ ਕਹਿੰਦਿਆਂ ਹੋਇਆਂ ਮੈਂ ਸਮਝਦਾ ਹਾਂ ਕਿ ਲੋਕਾਂ ਨੂੰ ਐਕਚੁਅਲੀ ਦੇਖੋ ਹਰ ਇੱਕ ਬੰਦੇ ਨੂੰ ਸਮਝਣਾ ਚਾਹੀਦਾ ਕਿ ਵੀ ਮੇਰੀ ਕੀ ਜ਼ਿੰਮੇਵਾਰੀ ਹੈ, ਮੇਰਾ ਕੀ ਰੋਲ ਹੈ, ਮੇਰੀ ਕੀ ਡਿਊਟੀ ਹੈ ਬਤੌਰ ਪੰਜਾਬ ਨੂੰ, ਠੀਕ ਹੈ ਨਾ।
ਹੂੰ ਹੂੰ ਹੂੰ
ਤੇ ਜੇਕਰ ਉਹ ਇਹ ਸੋਚੇ ਤੇ ਮੈਂ ਅਗਰ ਆਮ ਬੰਦੇ ਜਿਹੜੇ ਨੇ, ਹਾਂ ਠੀਕ ਹੈ, ਅਗਰ ਕਿਸੇ ਦੇ ਜੀ ਸਾਡਾ ਭਾਈ ਹੈਗਾ ਜੀ ਇਹਦਾ ਸਾਡਾ, ਯਾਰ ਉਹ ਗੱਲ ਉਹ ਗੱਲਾਂ ਤੁਸੀਂ ਛੱਡੋ।
ਹੂੰ
ਸਾਨੂੰ ਇਹ ਕਰਨਾ ਚਾਹੀਦਾ ਕਿ ਵੀ ਸਾਨੂੰ ਪੰਜਾਬ ਦਾ ਤੇ ਮੇਰੇ ਇਲਾਕੇ ਦਾ ਤੇ ਮੋਰ ਇੰਪੋਰਟੈਂਟਲੀ ਇਹ ਸਾਰਾ ਕੁਝ ਹੋਣਾ ਚਾਹੀਦਾ, ਸ਼ੁਰੂ ਹੋਣਾ ਚਾਹੀਦਾ ਪਿੰਡ ਦੀ ਇਕਾਈ ਨੂੰ ਲੈ ਕੇ। ਉੱਥੋਂ ਤੁਸੀਂ ਸ਼ੁਰੂਆਤ ਕਰੋ। ਲੋਕਾਂ ਨੂੰ ਸਮਝਣਾ ਚਾਹੀਦਾ ਕਿ ਵੀ ਮੇਰੇ ਪਿੰਡ ਨੂੰ ਕੀ ਚਾਹੀਦਾ ਤੇ ਮੇਰੇ ਪਿੰਡ ਵੱਲ ਮੈਂ ਧਿਆਨ ਦੇਵਾਂ ਤੇ ਇੱਥੋਂ ਮੈਂ ਅੱਗੇ ਤੁਰਾਂ, ਫਿਰ ਬਲਾਕ ਵੱਲ, ਫਿਰ ਡਿਸਟ੍ਰਿਕਟ ਵੱਲ, ਫਿਰ ਏਦਾਂ ਪੰਜਾਬ ਵੱਲ ਮੈਂ ਸੋਚਾਂ ਕਿ ਵੀ ਕਿਹੜੀ ਪਾਰਟੀ ਮੈਨੂੰ ਮੇਰੇ ਹਿਸਾਬ ਨਾਲ। ਇਹ ਨਹੀਂ ਹੋਣਾ ਚਾਹੀਦਾ ਕਿ ਵੀ ਇਹ ਮੇਰਾ ਮੇਰਾ ਚਾਚਾ ਤੇ ਇਸ ਪਾਰਟੀ ਦਾ ਮੈਂਬਰ ਹੈ ਜੀ ਤੇ ਮੈਂ ਵੀ ਇੱਥੇ ਮੈਂ ਵੋਟ ਪਾਵਾਂ ਜਾਂ ਮੈਂ ਇਹਦਾ ਮੈਂਬਰ ਬਣਨਾ। ਨਹੀਂ, ਅਗਰ ਉਸ ਤੋਂ ਬਿਹਤਰ ਕੋਈ ਪਾਰਟੀ ਤੁਹਾਨੂੰ ਸਹੂਲਤ ਦੇ ਰਹੀ ਹੈ ਜਾਂ ਤੁਹਾਨੂੰ ਦੱਸ ਰਹੀ ਹੈ ਕਿ ਵੀ ਤੁਹਾਡਾ ਰੋਲ ਪੰਜਾਬ ਦੀ ਗਵਰਨੈਂਸ ਦੇ ਵਿੱਚ ਅੱਗੇ ਤੁਹਾਡਾ ਰੋਲ ਹੋਏਗਾ, ਲਾਜ਼ਮੀ ਹੋਏਗਾ, ਫਿਰ ਤੁਸੀਂ ਸੋਚੋ ਨਾ। ਸੋ ਅਗਰ ਇਹ ਕੰਮ ਹੁੰਦਾ ਹੈ ਤੇ ਪੰਥ ਦੇ ਵਿੱਚ ਵੀ, ਪੰਥ ਦੇ ਵਿੱਚ ਤਾਂ ਦੇਖੋ ਸਿੱਧੀ ਗੱਲ ਹੈ, ਅਸੀਂ ਤੇ ਇਹ ਮੰਗ ਕਰ ਰਹੇ ਹਾਂ ਕਿ ਅਕਾਲ ਤਖਤ ਸਾਹਿਬ ਨੂੰ ਤੁਸੀਂ sgpc ਤੋਂ ਬਿਲਕੁਲ ਅਲੱਗ ਕਰੋ। sgpc ਦਾ ਅਕਾਲ ਤਖਤ ਦੇ ਉੱਤੇ ਕੋਈ ਮਤਲਬ ਨਹੀਂ ਹੈਗਾ ਕਿ ਉਹਨਾਂ ਦਾ ਉੱਥੇ ਕੋਈ ਰੋਲ ਰੋਲ ਹੋਣਾ ਚਾਹੀਦਾ, ਕਿਉਂਕਿ sgpc ਆਪਣੇ ਗੁਰਦੁਆਰੇ ਸੰਭਾਲੇ, ਉਹਦੀ ਐਡਮਿਨਿਸਟ੍ਰੇਸ਼ਨ ਸੰਭਾਲੇ, ਜੋ ਮਰਜ਼ੀ ਕਰੇ, ਪਰ ਅਕਾਲ ਤਖਤ ਜਿਹੜਾ ਹੈਗਾ ਉਹ ਸਮੁੱਚੇ ਸਿੱਖ ਪੰਥ ਦਾ ਹੈਗਾ ਤੇ ਸਿੱਖ ਪੰਥ ਜਿਹੜਾ ਇੱਕ ਸੌ ਸੱਤਰ ਦੇਸ਼ਾਂ ਦੇ ਵਿੱਚ ਵਸਦਾ ਹੈ। ਸੋ ਅਕਾਲ ਤਖਤ ਦੀ ਖੁਦ ਮੁਖਤਿਆਰੀ ਤੇ ਤਾਂ ਹੀ ਉਹਦੀ ਪ੍ਰਭੂਸੱਤਾ ਕਾਇਮ ਰਹੇਗੀ ਤੇ ਉਹ ਤੇ ਉਹ ਤੇ ਸਪਸ਼ਟ ਹੈ। ਤੇ ਉਹਦੇ ਜਿਹੜੇ ਫੈਸਲੇ ਹੋਣਗੇ, ਪੰਥਕ ਜਿਹੜੇ ਫੈਸਲੇ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹ ਤੇ ਫਿਰ ਸਿਰਫ ਸਰਬੱਤ ਖਾਲਸਾ ਰਾਹੀਂ ਹੋਣਗੇ। ਹੁਣ ਉਹਦਾ ਜਿਹੜਾ ਵਿਧੀ ਵਿਧਾਨ ਹੈ, ਕਈ ਸਾਡੇ ਸੱਜਣ ਮਿੱਤਰ ਨੇ, ਉਹਨਾਂ ਨੇ ਕੁਝ ਹੱਦ ਤੱਕ ਬਣਾ ਵੀ ਦਿੱਤਾ ਹੈ, ਬਣਾ ਵੀ ਰਹੇ ਨੇ ਕਿ ਵੀ ਕਿੱਦਾਂ ਅੱਗੇ ਅਗਾਂਹ ਤੋਂ ਇਹੋ ਜਿਹੇ ਫੈਸਲੇ ਹੋਣਗੇ। ਸੋ ਇਹ ਇਹ ਇਸ ਪਾਸੇ ਤੇ ਇਹ ਜਿਹੜਾ ਹੈਗਾ ਨਾ ਬਾਟਮ ਅਪ ਅਪਰੋਚ, ਕਿ ਸਾਰਿਆਂ ਦੀ ਭਾਵ ਭਾਵਨਾਵਾਂ ਦੀ ਤਰਜਮਾਨੀ ਕਰਦਿਆਂ ਹੋਇਆਂ ਪੰਥਕ ਫੈਸਲੇ ਹੋਇਆ ਕਰਨਗੇ। ਇਹ ਕਹਿੰਦਿਆਂ ਹੋਇਆਂ ਮੈਂ ਇਹ ਵੀ ਚਾਹੁੰਦਾ ਕਿ ਵੀ ਇੱਥੇ ਵੀ ਸਾਨੂੰ ਡੀਸੈਂਟਰਲਾਈਜ਼ ਕਰਨਾ ਪੈਣਾ। ਦੇਖੋ, ਜਿੱਥੇ ਵੀ ਕੋਈ ਸਿੱਖ ਸਮੱਸਿਆ ਹੈ, ਉੱਥੇ ਦਾ ਜਿਹੜਾ ਲੋਕਲ ਗੁਰਦੁਆਰਾ ਹੈ ਉਹਨੂੰ ਨਜਿੱਠ ਲਵੇ, ਠੀਕ ਹੈ ਨਾ। ਅਗਰ ਉੱਥੋਂ ਨਹੀਂ ਹੁੰਦਾ ਤੇ ਫਿਰ ਉਹ ਆਪਣੇ ਜਿਹੜੇ ਬਲਾਕ ਲੈਵਲ ਤੇ ਜਾਂ ਆਪਣੇ ਜਿਹੜੀ ਡਿਸਟ੍ਰਿਕਟ ਲੈਵਲ ਤੇ ਉੱਥੇ ਜਾ ਕੇ ਉਹ ਉਹਨਾਂ ਨਾਲ ਮਿਲ ਮੁਲ ਕੇ ਤੇ ਕਰ ਲਵੇ। ਅਗਰ ਵਾਕਈ ਨਹੀਂ ਹੁੰਦਾ ਤੇ ਵਾਕਈ ਪੰਥ ਕੋਲ ਆਉਣਾ ਚਾਹੀਦਾ, ਤੇ ਫਿਰ ਠੀਕ ਹੈ, ਤੁਸੀਂ ਪੰਥ ਨੂੰ ਇਕੱਠਾ ਕਰ ਲਓ। ਪਰ ਜਿੱਥੇ ਜਿੱਥੇ ਅਗਰ ਕੋਈ ਹੁਣ ਕੋਈ ਅਮਰੀਕਾ ਬੈਠਾ ਹੈ, ਕੋਈ ਕਿਸੇ ਕਿਸੇ ਉੱਥੇ ਕੋਈ ਕਾਉਂਟੀ 'ਚ ਬੈਠਾ, ਉੱਥੇ ਕੋਈ ਪ੍ਰੋਬਲਮ ਹੈ, ਤੇ ਉਹ ਗੁਰਦੁਆਰੇ ਕਮੇਟੀ ਕਰ ਲੈਣ ਉਹਨੂੰ ਆਪਣੇ ਆਰਾਮ ਨਾਲ ਉੱਥੇ ਸਮਝੌਤਾ, ਜਿਹੜਾ ਵੀ ਉਹਨਾਂ ਨੂੰ ਸਮੱਸਿਆ ਆਈ ਹੈ। ਕਰਦੇ ਕਰਦੇ ਵੀ ਹੈਗੇ। ਦੇਖੋ, ਉੱਥੇ ਜਾ ਕੇ ਉਹ ਹਰੇਕ ਨਾਲ ਗੱਲ ਕਰਦੇ ਨੇ, ਭਾਵੇਂ ਉਹ ਟੀਐਸਏ ਵਾਲੇ ਹੋਣ, ਭਾਵੇਂ ਉਹ ਲੋਕਲ ਪੁਲਿਸ ਹੋਵੇ ਉੱਥੇ ਦੀ। ਅਗਰ ਕੋਈ ਪ੍ਰੋਬਲਮ ਹੁੰਦੀਆਂ ਨੇ ਸਿੱਖਾਂ ਨੂੰ, ਉਹ ਉਹ ਉੱਥੇ ਦੇ ਨੁਮਾਇੰਦੇ ਜਾ ਕੇ ਗੱਲ ਕਰਦੇ ਨੇ। ਉਹ ਹਰ ਇੱਕ ਗੱਲ ਇੱਥੇ ਨਹੀਂ ਆ ਜਾਂਦੀ ਪੰਜਾਬ ਦੇ ਵਿੱਚ ਜਾਂ ਅਕਾਲ ਤਖਤ ਤੇ ਆ ਜਾਂਦੀ ਹੈ। ਸੋ ਇਦਾਂ ਹੀ ਹੋਣਾ ਚਾਹੀਦਾ ਕਿ ਵੀ ਲੋਕਲ ਜਿਹੜੀਆਂ ਕਮੇਟੀਆਂ ਨੇ, ਲੋਕਲ ਜਿਹੜੇ ਸੰਸਥਾਵਾਂ ਨੇ, ਉਹ ਆਪਣੀਆਂ ਲੋਕਲ ਗੱਲਾਂ ਪਹਿਲਾਂ ਨਜਿੱਠਣ ਦੀ ਕੋਸ਼ਿਸ਼ ਕਰਨ।
ਤੇ ਮੈਨੂੰ ਖੁਸ਼ੀ ਹੈ ਕਿ ਵੀ ਬਾਹਰਲੇ ਬੰਦੇ ਜਿਹੜੇ ਨੇ ਉਹ ਸਿੱਖਾਂ ਦੀ, ਬਾਹਰਲੇ ਕੀ, ਹੁਣ ਵੀ ਤੁਸੀਂ ਦੇਖਿਆ ਹੀ ਹੋਣਾ ਸਾਹਿਬ ਸਿੰਘ ਜੀ, ਆ ਕੱਲ੍ਹ ਪਰਸੋਂ ਹੀ ਮੈਨੂੰ ਕਿਸੇ ਨੇ ਵੀਡੀਓ ਭੇਜੀ, ਕੋਈ ਇੱਕ ਮੈਨਕਾਈਂਡ ਫਾਰਮਾ ਹੈ, ਉਹ ਕਿੰਨੀ ਵਧੀਆ ਵੀਡੀਓ ਉਹਨਾਂ ਨੇ ਬਣਾ ਕੇ ਭੇਜੀ ਵਿਸਾਖੀ ਦੇ ਵਿਸਾਖੀ ਦੇ ਅਵਸਰ ਦੇ ਉੱਤੇ।
ਹੂੰ। ਜੀ।
ਲੋਕੀ ਤੇ ਤੁਹਾਨੂੰ ਪੂਜਣ ਨੂੰ ਤਿਆਰ ਸਿੱਖਾਂ ਨੂੰ, ਅਸੀਂ ਆਪਸ ਵਿੱਚ ਹੀ ਲੜ ਲੜ ਕੇ, ਅਸੀਂ ਆਪਣੇ ਹਉਮੈ 'ਚ ਹੀ ਰਹਿ ਕੇ ਤੇ ਅਸੀਂ ਆਪਣੀ ਜਿਹੜੀ ਜਿਹੜੀ ਸਾਡੀ ਗੁਰੂ ਸਾਹਿਬ ਨੇ ਸਾਨੂੰ ਵਧੀਆ ਇੱਕ ਫਿਲਾਸਫੀ ਦਿੱਤੀ ਹੈ ਕਿ ਦੁਨੀਆ ਨੂੰ ਇਕੱਠੇ ਕਰਨ ਦੀ, ਅਸੀਂ ਆਪ ਹੀ ਨਹੀਂ ਇਕੱਠੇ ਹੋ ਰਹੇ ਤੇ ਦੁਨੀਆ ਨੂੰ ਤਾਂ ਅਸੀਂ ਕੀ ਇਕੱਠੇ ਕਰਨਾ।
ਹੂੰ। ਹੂੰ, ਹੂੰ। ਜੀ। ਜੀ ਜੀ ਬਿਲਕੁਲ, ਇਹ ਉਹ ਸਾਰੀਆਂ ਸਿਚੁਏਸ਼ਨਸ ਨੇ ਜੋ ਫਿਲਹਾਲ ਸਰਦਾਰ ਗੁਰਪ੍ਰੀਤ ਸਿੰਘ ਨੇ ਦੱਸੀਆਂ। ਹਾਲਾਂਕਿ ਆਉਂਦੇ ਸਮੇਂ ਦੇ ਵਿੱਚ ਇਹ ਅਟੇਨ ਹੋ ਪਾਣਗੀਆਂ, ਨਹੀਂ ਹੋ ਪਾਣਗੀਆਂ, ਇਹ ਸਮੇਂ ਤੇ ਮੁਨਹੱਸਰ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।